ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab De channel ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਪੋਚਾ ਲਾਉਣ ਦੇ ਲਈ ਦੱਸਾਂਗੇ ਵੀ ਜਿਹਦੇ ਨਾਲ ਆਪਣਾ ਫਰਸ਼ ਨਾਲੇ ਕਲੀਨ ਹੋ ਜੇ ਤੇ ਨਾਲੇ ਮੱਖੀ ਮੱਛਰ ਜਿਹੜਾ ਆਪਣੇ ਬਿਲਕੁਲ ਨਾ ਆਵੇ ਤੇ ਨਾਲੇ ਆਪਣਾ ਫਰਸ਼ ਆ ਜਿਹੜਾ ਚਮਕੇ ਤੇ ਵਧੀਆ ਸਫਾਈ ਹੋਵੇ ਤੇ ਦਾਗ ਧੱਬੇ ਜਿਹੜੇ ਆਪਾਂ ਨੂੰ ਲਾਉਣ ਵਾਸਤੇ ਅੱਜ ਆਪਾਂ ਜਿਹੜੀ ਵੀਡੀਓ ਬਣਾਈ ਆ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਕੀ ਕੁਛ ਲੈਂਦੇ ਹਾਂ ਪੋਚਾ ਲਾਉਣ ਵਾਲੇ ਪਾਣੀ ਦੇ ਵਿੱਚ, ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਤੇ ਆਪਾਂ ਕਾਹਦੇ ਨਾਲ ਪੋਚਾ ਜਿਹੜਾ ਆਪਾਂ ਲਾਉਣੇ ਹੁੰਦੇ ਆ। ਤੇ ਅੱਜ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਆਪਾਂ ਕਰਦੇ ਆ ਸ਼ੇਅਰ ਜੀ। ਤੇ ਆਪਾਂ ਦਿਖਾਉਂਦੇ ਆ ਵੀ ਕੀ ਕੁਛ ਲੈਂਦੇ ਆ, ਜੋ ਵੀ ਕੀਟਾਣੂ ਵਗੈਰਾ ਮੱਛਰ ਮੱਖੀਆਂ ਨਾ ਆਪਣੇ ਘਰ ਵਿੱਚ ਹੋਣ ਤੇ ਆਪਣਾ ਘਰ ਜਿਹੜਾ ਸਾਫ਼ ਸੁਥਰਾ ਕਲੀਨ ਰਹੇ। ਤੇ ਨਾਲ ਇਹ ਚੀਜ਼ਾਂ ਪਾ ਕੇ ਆਪਾਂ ਪੋਚਾ ਲਾਵਾਂਗੇ ਨਾ, ਆਪਣਾ ਪੱਥਰ ਜਿਹੜਾ ਬਹੁਤ ਜ਼ਿਆਦਾ ਪੱਥਰ ਆ, ਜਿਹੜਾ ਟਾਈਲਾਂ ਬਹੁਤ ਜ਼ਿਆਦਾ ਸਾਫ਼ ਹੁੰਦੀਆਂ ਨੇ। ਜੇ ਉਹ 'ਤੇ ਮਿੱਟੀ ਘੱਟਾ ਮੈਲ ਜੰਮੀ ਹੁੰਦੀ ਹੈ ਤੇ ਸਾਰੀ ਆਪਣੀ ਮੈਲ ਹੈ ਜਿਹੜੀ ਉਤਰ ਜਾਂਦੀ ਆ। ਤੇ ਆਪਾਂ ਇਹ ਚੀਜ਼ ਪਾ ਕੇ ਪੋਚਾ ਲਾਵਾਂਗੇ। ਤੇ ਮੈਂ ਇਸੇ ਤਰੀਕੇ ਨਾਲ ਜਿਹੜਾ ਲਾਉਣੀ ਆ, ਤੁਸੀਂ ਇਸ ਤਰੀਕੇ ਨਾਲ ਹਫ਼ਤੇ 'ਚ ਦੋ ਵਾਰੀ ਵੀ ਪੋਚਾ ਲਾ ਸਕਦੇ ਹੋ ਤੇ ਨਾਲੇ ਆਪਣਾ ਘਰ ਜਿਹੜਾ ਕਲੀਨ ਕਲੀਨ ਵਧੀਆ ਰਹੂਗਾ। ਨਾਲੇ ਇਹਦੇ ਨਾਲ ਦੇਖੋ ਤੁਸੀਂ ਸਮੈਲ ਬਹੁਤ ਸੋਹਣੀ ਆਉਂਦੀ ਆ। ਤੇ ਸਾਰੀਆਂ ਚੀਜ਼ਾਂ ਪਾ ਕੇ ਤੁਸੀਂ ਪੋਚਾ ਲਾ ਕੇ ਦੇਖਿਓ। ਤੇ ਆਪਾਂ ਦਿਖਾਉਂਦੇ ਆ ਤੇ ਆਪਾਂ ਕੀ ਕੁਛ ਲੈਂਦੇ ਆ। ਹਾਂਜੀ, ਤੇ ਸਭ ਤੋਂ ਪਹਿਲਾਂ ਆਪਾਂ ਫਨੈਲ ਦੀ ਗੋਲੀ ਲੈਤੀ ਆ ਤੇ ਆਪਾਂ ਇਹਦਾ ਬਣਾਵਾਂਗੇ ਪਾਊਡਰ। ਤੁਸੀਂ ਕਿਸੇ ਪੇਜ ਤੇ ਧਰ ਕੇ ਜਿਹੜਾ ਇਹਦਾ ਪਾਊਡਰ ਬਣਾ ਲੈਣਾ। ਦੇਖੋ ਅੱਜ ਕੱਲ੍ਹ ਨਾਲੇ ਤਾਂ ਆਪਣਾ ਜਿਹੜੇ ਫਰਸ਼ ਤੇ ਦਾਗ ਧੱਬੇ ਲੱਗੇ ਹੁੰਦੇ ਆ ਉਹ ਕਲੀਨ ਹੋ ਜਾਂਦਾ ਤੇ ਨਾਲੇ ਕੋਈ ਮੱਖੀ ਮੱਛਰ ਆ ਜਿਹੜਾ ਆਪਣੇ ਬਿਲਕੁਲ ਘਰੇ ਜਿਹੜਾ ਆਉਂਦਾ ਨਹੀਂ ਤੇ ਆਪਣਾ ਘਰ ਆ ਜਿਹੜਾ ਕਲੀਨ ਕਲੀਨ ਵਧੀਆ ਰਹਿੰਦਾ। ਤੇ ਆਪਾਂ ਇਹਦੇ ਵਿੱਚ ਕੀ ਕੁਛ ਪਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆਂਗੇ। ਤੇ ਆਪਾਂ ਇਹਦਾ ਚੰਗੀ ਤਰ੍ਹਾਂ ਪਾਊਡਰ ਆ ਜਿਹੜਾ ਉਹ ਬਣਾ ਲਾਂਗੇ। ਤੇ ਆਪਣਾ ਨਾ ਬਣਾ ਕੇ ਊਂ ਤਾਂ ਰੱਖਿਆ ਹੋਇਆ ਸੀਗਾ ਘਰੇ, ਦੇਖੋ ਫਨੈਲ ਹੈ ਨਾ, ਤੇ ਉਹ ਆਪਣੀ ਨਾ ਜਿਹੜੀ ਹੁਣ ਖਤਮ ਹੋਈ ਪਈ ਆ। ਤੇ ਆਪਾਂ ਇਹ ਦੇਖੋ ਫਨੈਲ ਦੀ ਗੋਲੀ ਜਿਹੜੀ ਆਪਾਂ ਇਹਦੇ ਵਿੱਚ ਹੁਣ ਸਾਰੀ ਇਹ ਪਾ ਦਾਂਗੇ। ਲਓ ਜੀ, ਤੇ ਇਹਦਾ ਤੁਸੀਂ ਬਰੀਕ ਬਰੀਕ ਪਾਊਡਰ ਜਿਹੜਾ ਬਣਾ ਲੈਣਾ। ਤੇ ਆਪਾਂ ਜੋ ਪਾਊਡਰ ਬਣਾਇਆ ਤੇ ਆਪਾਂ ਇਹਨੂੰ ਪਾਣੀ ਦੇ ਵਿੱਚ ਪਾ ਲਾਂਗੇ। ਫਨੈਲ ਦੀ ਗੋਲੀ ਜੋ ਆਪਾਂ ਕੁੱਟੀ ਹੈ, ਸਾਰਾ ਪਾਊਡਰ ਇਹਦੇ ਵਿੱਚ ਪਾ ਲਾਂਗੇ ਇਹ। ਤੇ ਆਪਾਂ ਦੂਜੀ ਚੀਜ਼ ਲਵਾਂਗੇ ਇਹ ਡੈਟੋਲ, ਇਹਦੇ ਨਾਲ ਆਪਣੇ ਕੀਟਾਣੂ ਵਗੈਰਾ ਜਿਹੜੇ ਬਿਲਕੁਲ ਨਹੀਂ ਆਉਂਦੇ। ਤੇ ਆਪਾਂ ਇੱਕ ਢੱਕਣ ਜਿਹੜਾ ਇਹਦਾ ਪਾ ਲਾਂਗੇ। ਇਹ ਆਪਾਂ ਪਾਣੀ ਦੇ ਵਿੱਚ ਪਾਉਣੀ ਪਾਉਣੇ ਹੁੰਦੇ ਆ ਕਿਉਂਕਿ ਇਹਦੇ ਨਾਲ ਕੀਟਾਣੂ ਵਗੈਰਾ ਜਿਹੜੇ ਆਪਣੇ ਸਾਰੇ ਮਰ ਜਾਂਦੇ ਨੇ। ਇੱਕ ਆਪਾਂ ਢੱਕਣ ਇਹਦਾ ਡੈਟੋਲ ਦਾ ਪਾ ਲਿਆ। ਦੂਜਾ ਆਪਾਂ ਇਹ ਲਵਾਂਗੇ। ਆਪਾਂ ਇਹਦੇ ਨਾਲ ਜਿਹੜਾ ਪੋਚਾ ਬਹੁਤ ਆਪਣੇ ਦਾਗ ਧੱਬੇ ਜਿਹੜੇ ਇਹਦੇ ਨਾਲ ਸਾਰੇ ਲਹਿ ਜਾਂਦੇ ਆ। ਤੇ ਆਪਾਂ ਇਹਨੂੰ ਹਫ਼ਤੇ ਵਿੱਚ ਦੋ ਤਿੰਨ ਵਾਰੀ ਜਿਹੜਾ ਆਪਾਂ ਇਹਦੇ ਨਾਲ ਪੋਚਾ ਲਾ ਲੈਂਦੇ ਆ। ਤੇ ਆਪਾਂ ਇੱਕ ਢੱਕਣ ਜਿਹੜਾ ਇਹਦਾ ਪਾ ਲਿਆ। ਇਹਦੇ ਨਾਲ ਬਹੁਤ ਵਧੀਆ ਆਪਣਾ ਫਰਸ਼ ਜਿਹੜਾ ਕਲੀਨ ਹੁੰਦਾ, ਬਹੁਤ ਵਧੀਆ ਸਫਾਈ ਆਉਂਦੀ ਹੈ ਇਹਦੇ ਨਾਲ, ਦਾਗ ਧੱਬੇ ਸਾਰੇ ਲਹਿ ਜਾਂਦੇ ਆ। ਇੱਕ ਤਾਂ ਦੇਖੋ ਜੀ ਹੁਣ ਅੱਜ ਕੱਲ੍ਹ ਮੱਖੀ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ ਤੇ ਕੀਟਾਣੂ ਵਗੈਰਾ ਆਪਾਂ ਨੂੰ ਸਾਰਾ ਚੰਗੀ ਤਰ੍ਹਾਂ ਜਿਹੜੇ ਆਪਣੇ ਪੋਚਾ ਲਾਉਣਾ ਚਾਹੀਦਾ। ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ ਸਾਰੇ ਨੂੰ।
ਆਪਾਂ ਸਾਰੇ ਜੋ ਪਾਇਆ ਚ ਲਿੰਕੜੇ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਲਓ ਜੀ, ਤੇ ਹੁਣ ਆਪਾਂ ਲਾਉਨੇ ਆ ਤੇ ਤੁਹਾਨੂੰ ਦਿਖਾਉਣੇ ਆ। ਬਹੁਤ ਵਧੀਆ ਇਹਦੇ ਨਾਲ ਕਲੀਨ ਜਿਹੜਾ ਆਪਣਾ ਫਰਸ਼ ਹੁੰਦਾ ਤੇ ਦਾਗ ਧੱਬੇ ਹੁੰਦੇ ਜਿਹੜੇ ਸਾਰੇ ਲਹਿ ਜਾਂਦੇ ਆ। ਤੇ ਆਪਾਂ ਲਾਉਨੇ ਆ ਤੇ ਦਿਖਾਉਣੇ ਆ। ਲਓ ਜੀ, ਬਹੁਤ ਵਧੀਆ ਆਪਣੇ ਘਰ ਇਹਦੇ ਨਾਲ ਕਲੀਨ ਹੁੰਦਾ, ਦਾਗ ਧੱਬੇ ਵੀ ਆਪਣੇ ਜਿਹੜੇ ਸਾਰੇ ਇਹਦੇ ਨਾਲ ਮਰ ਜਾਂਦੇ ਨੇ। ਇਹਦੇ ਨਾਲ ਤੁਸੀਂ ਹਫ਼ਤੇ ਵਿੱਚ ਦੋ ਵਾਰੀ ਲਾਓਗੇ ਤਾਂ ਵੀ ਆਪਣਾ ਬਹੁਤ ਵਧੀਆ ਜਿਹੜੀ ਸਫਾਈ ਹੁੰਦੀ ਹੈ ਘਰ ਦੀ। ਦਾਗ ਧੱਬੇ ਹੁੰਦੇ ਜਿਹੜੇ ਆਪਣੇ ਸਾਰੇ ਮਰ ਜਾਂਦੇ ਆ ਇਹਦੇ ਨਾਲ। ਨਾਲੇ ਇਹਦੇ ਨਾਲ ਮੱਖੀ ਮੱਛਰ ਆ ਜਿਹੜਾ ਬਿਲਕੁਲ ਨਹੀਂ ਆਉਂਦਾ। ਤੁਸੀਂ ਇਸ ਤਰੀਕੇ ਨਾਲ ਜੇ ਹਫ਼ਤੇ ਵਿੱਚ ਦੋ ਵਾਰੀ ਵੀ ਪੋਚਾ ਲਾਉਂਦੇ ਹੋ ਘਰ ਆਪਣਾ, ਨਾਲੇ ਬਹੁਤ ਵਧੀਆ ਸਮੈਲ ਦੇਖੋ ਆਉਂਦੀ ਆ। ਫਨੈਲ ਦੀ ਗੋਲੀ 'ਚ ਕਿੰਨੀ ਵਧੀਆ ਜਿਹੜੀ ਸਮੈਲ ਆਉਂਦੀ ਆ। ਡੈਟੋਲ ਹੋ ਗਿਆ ਆਪਣਾ। ਇਸ ਤਰੀਕੇ ਨਾਲ ਨਾ ਤੁਸੀਂ ਹਫ਼ਤੇ ਵਿੱਚ ਦੋ ਵਾਰੀ ਵੀ ਪੋਚਾ ਜਿਹੜਾ ਲਗਾਓਗੇ, ਤੁਹਾਡੇ ਘਰ 'ਚ ਮੱਖੀ ਮੱਛਰ ਬਿਲਕੁਲ ਨਹੀਂ ਆਵੇਗਾ। ਨਾਲ ਦਾਗ ਧੱਬੇ ਹੁੰਦੇ ਜਿਹੜੇ ਆਪਣੇ ਸਾਰੇ ਉਹ ਲਹਿ ਜਾਂਦੇ ਆ। ਦੇਖੋ ਕਿੰਨੀ ਵਧੀਆ ਕਲੀਨ ਹੋਇਆ ਆਪਣਾ ਫਰਸ਼। ਲਓ ਜੀ, ਤੇ ਆਪਾਂ ਚੰਗੀ ਤਰ੍ਹਾਂ ਪੋਚਾ ਜਿਹੜਾ ਇਹਦੇ ਨਾਲ ਲਾਵਾਂਗੇ, ਫਿਰ ਆਪਣੀ ਵੀਡੀਓ ਜਿਹੜੀ ਬਹੁਤ ਵੱਡੀ ਲੰਮੀ ਹੋ ਜੂਗੀ। ਤੇ ਆਪਾਂ ਹੁਣ ਸਾਰੇ ਘਰ ਦੇ ਵਿੱਚ ਲਾਉਂਦੇ ਆ ਪੋਚਾ ਤੇ ਦੇਖੋ ਕਿੰਨੀ ਵਧੀਆ ਇਹਦੇ ਨਾਲ ਸਫਾਈ ਹੈ ਜਿਹੜੀ ਹੁੰਦੀ ਆ। ਅੱਜ ਕੱਲ੍ਹ ਨਾ ਮੱਖੀ ਮੱਛਰ ਹੁੰਦਾ ਜਿਹੜਾ ਬਹੁਤ ਜ਼ਿਆਦਾ ਹੁੰਦਾ ਹੈਗਾ, ਤੇ ਮੱਛਰ ਦੀ ਤਾਂ ਦੇਖੋ ਹੁਣ ਰੁੱਤ ਹੈਗੀ, ਬਹੁਤ ਜ਼ਿਆਦਾ ਹੁੰਦਾ ਹੈਗਾ। ਤੇ ਇਹਦੇ ਨਾਲ ਬਹੁਤ ਆਪਣਾ ਵਧੀਆ ਘਰ ਹੈ ਜਿਹੜਾ ਰਹਿੰਦਾ ਸਾਫ ਸੁਥਰਾ। ਕਿੰਨਾ ਵਧੀਆ ਸਫਾਈ ਹੋਈ ਹੈ ਦੇਖੋ ਆਪਣੀ। ਤੇ ਇਸ ਤਰੀਕੇ ਨਾਲ ਨਾ ਤੁਸੀਂ ਆਪਣਾ ਪੋਚਾ ਹਫ਼ਤੇ ਵਿੱਚ ਦੋ ਵਾਰੀ ਲਾਇਆ ਕਰੋ, ਘੱਟ ਘੱਟੋ ਘੱਟੋ ਘੱਟ ਦੋ ਵਾਰੀ ਪੋਚਾ ਜਿਹੜਾ ਲਾਇਆ ਕਰੋ। ਤੇ ਆਪਣੇ ਨਾਲ ਦਾਗ ਧੱਬੇ ਹੁੰਦੇ ਜਿਹੜੇ ਆਪਣੇ ਫਰਸ਼ ਤੇ ਲੱਗੇ ਹੋਏ ਉਹ ਲਹਿ ਜਾਂਦੇ ਨੇ। ਨਾਲੇ ਮੱਖੀ ਮੱਛਰ ਹੁੰਦਾ ਜਿਹੜਾ ਕੋਈ ਆਪਣੇ ਘਰ ਦੇ ਵਿੱਚ ਉਹ ਨਹੀਂ ਆਉਂਦਾ, ਤੇ ਆਪਣਾ ਘਰ ਹੈ ਜਿਹੜਾ ਕਲੀਨ ਕਲੀਨ ਵਧੀਆ ਰਹੂਗਾ। ਤੇ ਇਸ ਤਰੀਕੇ ਨਾਲ ਤੁਸੀਂ ਆਪਣਾ ਪੋਚਾ ਜਿਹੜਾ ਲਾਇਆ ਕਰੋ ਤੇ ਇਹ ਚੀਜ਼ਾਂ ਪਾ ਕੇ ਵਿੱਚ, ਤੇ ਬਹੁਤ ਵਧੀਆ ਸਫਾਈ ਹੁੰਦੀ ਹੈ ਤੇ ਵਧੀਆ ਪੋਚਾ ਲੱਗਦਾ। ਦੇਖੋ ਇਸ ਤਰੀਕੇ ਨਾਲ ਤੁਸੀਂ ਪੋਚਾ ਲਾਇਆ ਕਰੋ। ਤੇ ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ ਸ਼ੇਅਰ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਦਾਗ ਧੱਬੇ ਜਿਹੜੇ ਆਪਣੇ ਲਹਿ ਚੁੱਕੇ ਨੇ, ਦੇਖੋ ਚਮਕ ਦੇਖੋ ਤੁਸੀਂ ਮਾਰਦਾ ਹੈ ਨਾ। ਇਸ ਤਰੀਕੇ ਨਾਲ ਆਪਾਂ ਲਾਵਾਂਗੇ ਨਾ ਪੋਚਾ, ਆਪਣਾ ਬਹੁਤ ਵਧੀਆ ਲੱਗਦਾ। ਦੇਖੋ ਨਾਲੇ ਆਪਣਾ ਪੱਥਰ ਹੈ ਇਹ, ਸਾਰੇ ਦਾਗ ਧੱਬੇ ਨੇ ਜਿਹੜੇ ਇਹਦੇ ਲਹਿ ਗਏ। ਦੇਖੋ ਉੱਪਰ ਪੱਖਾ ਚੱਲੀ ਜਾਂਦੇ, ਨਾਲ ਦੀ ਨਾਲ ਸੁੱਕ ਗਿਆ। ਦੇਖੋ ਕਿੰਨਾ ਵਧੀਆ ਪੋਚਾ ਲੱਗਿਆ ਇਹਦੇ ਨਾਲ। ਦਾਗ ਧੱਬੇ ਆਪਣੇ ਬਹੁਤ ਲੱਗੇ ਹੁੰਦੇ ਆ ਜਿਹੜੇ ਉਹ ਲਾਹੇ ਜਾਂਦੇ ਆ। ਦੇਖੋ ਬਹੁਤ ਵਧੀਆ ਪੋਚਾ ਲੱਗਦਾ ਇਹਨੂੰ, ਬਹੁਤ ਵਧੀਆ ਸਫਾਈ ਹੁੰਦੀ ਹੈ ਇਹਦੇ ਨਾਲ।